ਤੇ ਹੁਣ ਜਿੱਦਾਂ ਆ ਰਹੇ ਇੱਥੇ ਅੱਜ ਰਾਹੁਲ ਗਾਂਧੀ ਆ ਰਿਹਾ, ਕਿੰਨੇ ਲੀਡਰ ਆਏ ਆ, ਤੁਹਾਨੂੰ ਕੋਈ ਮਿਲਿਆ ਲੀਡਰ ਆ ਕੇ ਤੁਹਾਡੇ ਨਾਲ?
ਵੋਟਾਂ ਬੜਾ ਕੱਖ ਨਹੀਂ ਮਿਲਿਆ, ਕੋਈ ਨਹੀਂ ਮਿਲਿਆ।
ਗ- ਯਾਰ ਗੱਲ ਗੱਲ ਤੇ ਕਰ ਵੀ ਗੱਲਬਾਤ ਕੀਤੀ ਕਿਸੇ ਨੇ?
ਕਿਸੇ ਨੇ ਨਹੀਂ ਲੀਡਰ ਨੇ ਗੱਲ ਕੀਤੀ, ਨਾ ਸਾਡੀ ਕਿਸੇ ਲੀਡਰ ਨਾਲ ਗੱਲ ਹੋਈ ਅਜੇ ਤੱਕ।
ਤੁਸੀਂ ਇੱਥੇ ਯਾਰ ਫਰੰਟ ਤੇ ਬੈਠੇ ਹੋਏ, ਇੰਨੇ ਲੀਡਰ ਆਏ, ਤੁਹਾਨੂੰ ਪੁੱਛਿਆ ਹੀ ਕਿਸੇ ਨੇ?
ਕਿਸੇ ਨੇ ਕੋਈ ਨਹੀਂ, ਜਿਹੜਾ ਆਂਦਾ ਸਿੱਧਾ ਗੱਡੀਆਂ ਹੀ ਜਾਂਦੀਆਂ, ਗੱਡੀਆਂ ਆਉਂਦੀਆਂ। ਤੁਹਾਡੇ ਲੋਕਾਂ ਨੂੰ ਆਪੋ ਜਦੋਂ ਬਖਸ਼ਦੇ, ਗੱਲਾਂ ਬਾਤਾਂ ਕਰਦੇ ਸਰਪੰਚ ਸਰਪੰਚ ਐਮਐਲ ਹੋਰ ਕੋਈ, ਉਹ ਸਾਡੇ ਨਾਲ ਕੋਈ ਇਹਨਾਂ ਨੇ ਕਿਹਾ ਵੀ ਮਹਿਰ ਤੂੰ ਡੁੱਬਿਆ ਜਾਂ ਬਚਿਆ, ਮਹਿਰ ਤੇਰਾ ਕੀ ਹਾਲ ਹੈ, ਇੱਧਰ ਆਹ ਤੇਰੀ ਚੰਨ ਡਿੱਗੀ ਦੀ ਆ, ਜਾਂ ਤੁਸੀਂ ਰੇਤੇ 'ਚ ਆਏ ਤੇ ਕੀ ਪ੍ਰੋਬਲਮ ਆ ਤੁਹਾਡਾ ਨਾ। ਉਹ ਜਿਹੜੀ ਬਾਹਰੋਂ ਵਿਚਾਰੀ ਜਨਤਾ ਪਾਰਟੀ ਆਂਦੀ, ਮਿਹਰਬਾਨੀ ਬੜੀ, ਧੰਨਵਾਦ ਉਹਨਾਂ ਦੇ ਜਿਹੜੇ ਵਿਚਾਰੇ ਚਾਰਾ ਚੂਰਾ ਦੇਣ ਦੇ ਨਾਨਕੇ।
ਲੀਡਰਾਂ ਦਾ ਤੁਹਾਨੂੰ ਕੋਈ ਸੰਯੋਗ ਨਹੀਂ?
ਕੋਈ ਸੰਜੋਗ ਨਹੀਂ ਲੀਡਰਾਂ, ਕੀ ਸੰਜੋਗ ਹੈ ਸਾਨੂੰ ਲੀਡਰਾਂ ਦਾ ਭਰਾ? ਹਾਂ, ਤੇਰੇ ਸਾਹਮਣੇ ਬੈਠੇ ਮੰਜੀਆਂ ਡਾਹੀ ਦੀਆਂ।
ਕਿ- ਕਿਹਦੇ ਕਹਿਣ ਤੇ ਵੋਟਾਂ ਪਾਉਂਦੇ ਹੋ?
ਵੋਟਾਂ ਕਹਿੰਦੇ ਸਰਪੰਚਾਂ ਕਹਿੰਦੇ ਪਾਣੇ, ਜਿਹਨਾਂ ਵੋਟਾਂ ਬਣਾਈਆਂ ਉਹਨਾਂ ਕਹਿੰਦੇ ਪਾ ਛੱਡੀਆਂ, ਜਿੱਧਰ ਆਖੋ ਤੇ ਪਾ ਦਿੰਦੀਆਂ ਨੇ ਸਰਪੰਚਾਂ ਨੇ।
ਹੁਣ ਸ- ਹੁਣ ਸਰਪੰਚ ਨੂੰ ਪਤਾ ਲੱਗ ਗਿਆ ਸੀ ਵੀ ਤੇਰਾ ਤੇਰਾ ਨੁਕਸਾਨ ਕੀ ਹੋਇਆ?
ਸਰਪੰਚਾਂ ਨੂੰ ਸਰਪੰਚਾਂ ਨੂੰ ਸਾਰਿਆਂ ਨੂੰ ਪਤਾ ਵੀ ਨੁਕਸਾਨ ਹੋਇਆ, ਡੇਰਾ ਡੰਡਾ ਸਭ ਡੁੱਬ ਗਿਆ ਵਿਚਾਰਿਆਂ ਦਾ, ਬੜੀ ਮਾੜੇ ਹਾਲਤ ਚੱਲਣ ਦੇ ਇਹਨਾਂ ਦੇ।
ਨੁਕਸਾਨ ਤੇ ਤੇਰਾ ਕੁਝ ਕੁਝ ਵੀ ਨਹੀਂ ਹੋਇਆ।
ਕਿ ਡੰਗਰਾਂ ਦੇ ਜੇ ਮਾਵਾਂ ਦੇ ਬੱਚੇ ਚੱਲ ਜਾਂਦੇ ਮਗਰ ਕੀ ਰਹਿੰਦਾ? ਕਹਿੰਦੇ ਨੁਕਸਾਨ ਨਹੀਂ ਹੋਇਆ, ਕੀ ਨੁਕਸਾਨ? ਉਹ ਤੋਂ ਬਾਅਦ ਨੁਕਸਾਨ ਨਹੀਂ ਹੋਇਆ, ਡੰਗਰਾਂ ਬੱਚੇ ਚੱਲ ਗਏ, ਉਹਨਾਂ ਦਾ ਨੁਕਸਾਨ ਨਹੀਂ ਹੋਇਆ ਉਹ।